ਬਹੁਤ ਦੁੱਖ ਦੀ ਗੱਲ ਹੈ ਕਿ ਜਿੱਥੇ ਗੱਲ ਗਰੀਬਾਂ ਦੇ ਰੋਜ਼ਗਾਰ ਬਚਾਉਣ ਦੀ ਚੱਲਣੀ ਚਾਹੀਦੀ ਹੈ, ਜਿੱਥੇ ਗੱਲ ਗਰੀਬਾਂ ਦੇ ਚੁੱਲ੍ਹਿਆਂ ਦੀ ਅੱਗ ਦੀ ਉਹਨੂੰ ਬਚਾਉਣ ਦੀ ਗੱਲ ਚੱਲਣੀ ਚਾਹੀਦੀ ਹੈ, ਜਿੱਥੇ ਗੱਲ ਗਰੀਬਾਂ ਦੇ ਬੱਚਿਆਂ ਦੇ ਮੂੰਹ 'ਚ ਜਿਹੜੀਆਂ ਬੁਰਕੀਆਂ ਖੋਹ ਰਹੀ ਹੈ ਸੈਂਟਰ ਸਰਕਾਰ, ਉਹਦੀ ਚੱਲਣੀ ਚਾਹੀਦੀ ਹੈ, ਉੱਥੇ ਗੱਲ who are you, ਤੂੰ ਕੌਣ ਹੈ, ਮੈਂ ਕੌਣ ਆ, ਉਹ ਗੱਲ ਇਸ ਲੈਵਲ ਤੇ ਆ ਗਈ। ਇਹ ਅਸਲ 'ਚ ਕੀ ਹੁੰਦਾ ਹੈ, ਬਵੰਜਾ ਪੱਤੇ ਹੀ ਹੁੰਦੇ ਆ ਤਾਸ਼ ਦੇ। ਉਹ ਫਿਰ ਜਦੋਂ ਸਾਰੇ ਪਤ- ਪਤਾ ਲੱਗ ਜਾਂਦਾ, ਜਦੋਂ ਅੱਧੇ ਅੱਧਿਆਂ ਤੋਂ ਬਾਅਦ ਥੱਲੇ ਆ ਜਾਂਦੇ ਨੇ, ਬੰਦੇ ਨੂੰ ਪਤਾ ਲੱਗ ਜਾਂਦਾ ਸਾਹਮਣੇ ਵਾਲੇ ਨੂੰ ਕਿਹਦੇ ਕੋਲ ਕਿਹੜੇ ਕਿਹੜੇ ਰਹਿ ਗਏ। ਹੁਣ ਪੱਤੇ ਸਾਰੇ ਇਹਨਾਂ ਕੋਲ ਸਾਰੇ ਦੇਸ਼ ਚੋਂ ਖਿੰਡੇ ਪਏ ਨੇ ਤੇ ਪੱਤੇ ਹੁਣ ਹੈ ਨਹੀਂ ਇਹਨਾਂ ਕੋਲ ਕੋਈ। ਇਹ ਤਾਂ ਬਸ ਹੁਣ ਆਹੀ ਰੌਲਾ ਰੂਲਾ ਪਾ ਲਓ, ਉਹਦੇ ਨਾਲ ਟੀਵੀ ਟੂਵੀ ਤੇ ਆ ਜਾਵਾਂਗੇ, ਕੋਈ ਡੱਬੀ ਡੁੱਬੀ ਜਿਹੀ ਲੱਗ ਜੂਗੀ ਕਦੀ, ਉਹ ਬਾਹਰ ਜਾ ਕੇ ਉਹ ਲੱਗ ਗਿਆ ਹੋਣਾ ਬੋਲਣ, ਹਨਾ, ਉਹ ਤੁਹਾਨੂੰ ਕੁਝ ਕਹੀ ਜਾਂਦਾ ਡਾਕੂ ਪਤਾ ਨਹੀਂ ਕੀ ਕੀ। ਇਹ ਇਹਨਾਂ ਦੇ ਕਿਰਦਾਰ ਨੇ, ਇਹੀ ਇਹਨਾਂ ਦੇ। ਮੈਂ ਸਭ ਤੋਂ ਪਹਿਲਾਂ ਇੱਥੋਂ ਹੀ ਸ਼ੁਰੂ ਕਰ ਲੈਂਦਾ। ਮੈਂ ਕਰਨਾ ਤਾਂ ਮੈਂ ਇੱਥੋਂ ਚਾਹੁੰਦਾ ਸੀਗਾ, ਪਰ ਪਰ ਕਿਉਂਕਿ ਦਲਿਤਾਂ ਦਾ ਅ, ਬਿੱਲ ਹੈ, ਇਹਨਾਂ ਦੀ ਦਲਿਤਾਂ ਪ੍ਰਤੀ ਸੋਚ ਤੋਂ ਸ਼ੁਰੂ ਕਰ ਲੈਂਦੇ ਹਾਂ ਜੀ। ਸਭ ਤੋਂ ਪਹਿਲਾਂ ਇਸ ਐਸੇ ਬੰਦੇ ਨੇ ਹੀ, ਜਿਹੜਾ ਮੈਨੂੰ who are you ਕਹਿੰਦਾ ਨਾ, ਇਸੇ ਬੰਦੇ ਨੇ ਕਿਹਾ ਸੀਗਾ ਚਰਨਜੀਤ ਚੰਨੀ ਬਾਰੇ, ਜੇ ਤੁਸੀਂ ਡਰਬੀ ਘੋੜਿਆਂ ਦੀ ਰੇਸ ਦੇ ਵਿੱਚ ਟੱਟੂ ਤੇ ਖੱਚਰ ਭਜਾਓਗੇ ਤਾਂ ਆਹੀ ਹਾਲ ਹੋਣਾ ਸੀ ਕਾਂਗਰਸ ਦਾ। ਪਹਿਲਾ ਪਹਿਲਾ ਕਮੈਂਟ ਹੈ ਇਹ, ਪਹਿਲਾ ਕਮੈਂਟ ਹੈ। ਦੂਜਾ ਕਮੈਂਟ ਦੂਜਾ ਕਮੈਂਟ ਸੁਨੀਲ ਜਾਖੜ ਦਾ। ਸੁਨੀਲ ਜਾਖੜ ਕਹਿੰਦਾ ਜੇ ਪੈਰ ਦੀਆਂ ਜੁੱਤੀਆਂ ਨੂੰ ਸਿਰ ਤੇ ਰੱਖੋਗੇ ਤਾਂ ਆਹੀ ਹਾਲ ਹੋਊਗਾ। ਤੀਜਾ ਕਮੈਂਟ ਤਰਨ ਤਾਰਨ ਦੀ ਇਲੈਕਸ਼ਨ 'ਚ ਰਾਜਾ ਵੜਿੰਗ ਦਾ ਕਿ ਦੇਖ ਲਓ, ਅਸੀਂ ਤਾਂ ਪੱਠੇ ਵੱਢਣ ਵਾਲੇ ਨੂੰ, ਅਸੀਂ ਤਾਂ ਪਤਾ ਨਹੀਂ ਕੀ ਕੀ ਹੋਰ ਉਹਨਾਂ ਨੇ ਬੋਲਿਆ, ਮੈਂ ਬੋਲਣਾ ਨਹੀਂ ਚਾਹੁੰਦਾ, ਉਹਦਾ ਕਿੰਨਾ ਵਿਰੋਧ ਹੋਇਆ ਜੀ। ਇਹ ਇਹਨਾਂ ਦਾ ਦਲਿਤ ਵਿਰੋਧੀ ਚਿਹਰਾ ਜਿਹੜਾ ਅੱਜ ਵੀ ਸਾਹਮਣੇ ਆ ਰਿਹਾ ਹੈ। ਇਹ ਇਹ ਆਪਦੀਆਂ ਚੌਧਰਾਂ ਦੇ ਪਿੱਛੇ ਪਏ ਹੋਏ ਨੇ। ਇਹ ਜਾਣ ਬੁੱਝ ਕੇ ਸੁਖਪਾਲ ਖਹਿਰਾ ਨੂੰ ਸ਼ਰਤ ਲਾ ਲਓ, ਜੇ ਕੋਈ ਦਿਲ ਚੈੱਕ ਕਰਨ ਮਸ਼ੀਨ ਹੋਵੇ ਨਾ, ਬਾਜਵੇ ਦੇ ਇੱਥੇ ਦਿਲ ਤੇ ਲਾ ਕੇ ਦੇਖਿਓ, ਉਹ 'ਚ ਸੁਖਪਾਲ ਖਹਿਰਾ ਹੈ ਹੀ ਨਹੀਂ। ਇਹ ਆਪ ਹੀ ਨਹੀਂ ਚਾਹੁੰਦਾ ਬੋਲੇ, ਪਰ ਉਹ ਉਹਦੇ ਸਾਹਮਣੇ ਥੋੜ੍ਹਾ ਜਿਹਾ ਰੌਲਾ ਪਾਉਣਾ ਪੈਂਦਾ ਵੀ ਦੇਖਿਆ ਮੈਂ ਤੇਰੇ ਨਾਲ ਖੜਾ ਸੀ, ਦੇਖਿਆ ਮੈਂ ਤੇਰੇ ਨਾਲ ਖੜਾ ਸੀ। ਇਹ ਤਾਂ ਰੋਜ਼ ਤਾਂ ਆਪਸ 'ਚ ਇੱਕ ਦੂਜੇ ਨੂੰ ਐ ਕਰਦੇ ਨੇ ਵੀ ਚੁੰਬਕ ਦੇ ਦੂਜੇ ਪਾਸੇ ਵਾਂਗੂ ਐ ਧੱਕਦੇ ਨੇ, ਐ ਆ ਜਾਣ ਜੇ। ਸੋ ਇਹ ਇਹਨਾਂ ਤੋਂ ਨਾ ਉਮੀਦ ਕੀਤੀ ਜਾ ਸਕਦੀ ਹੈ। ਜੇ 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 ਇਹਨਾਂ ਤੋਂ ਕੋਈ ਉਮੀਦ ਨਹੀਂ ਕੀਤੀ ਜਾ ਸਕਦੀ ਜੀ, ਕੋਈ ਕਿਸੇ ਕਿਸਮ ਦੀ ਗੰਭੀਰ ਬਹਿਸ ਕਰ ਲੈਣਗੇ ਇਹ, ਜਾਂ ਕੋਈ ਗਰੀਬਾਂ ਦੀ ਗੱਲ ਸੋਚ ਲੈਣਗੇ। ਕੋਈ ਇਹਨਾਂ ਨੇ ਨੁਕਸ ਹੀ ਕੱਢੇ ਨੇ ਅੱਜ ਵੀ। ਹਾਲਾਂਕਿ ਨਰੇਗਾ ਜਿਹੜੀ ਹੈ, ਅਸੀਂ ਉਹਦੇ ਹੱਕ 'ਚ ਬੋਲਣ ਆਏ ਆ, ਨਰੇਗਾ ਦੇ ਹੱਕ 'ਚ ਬੋਲਣ ਆਏ ਆ, ਤੇ ਇਹ ਕਹਿੰਦੇ ਇਹਦਾ ਫਾਇਦਾ ਕੀ ਹੋਇਆ? ਫਿਰ ਫਿਰ ਕਰਨਾਟਕਾ, ਹਿਮਾਚਲ ਤੇ ਤੇਲੰਗਾਨਾ 'ਚ ਕਰਾ ਲਓ। ਕਰਨਾਟਕਾ, ਹਿਮਾਚਲ, ਤੁਸੀਂ ਕਿਹਾ ਇਹਦਾ ਫਾਇਦਾ ਕੀ ਹੋਇਆ? ਨਹੀਂ ਨਹੀਂ, ਇਹਦਾ ਫਾਇਦਾ ਕੀ ਹੋਇਆ ਕਿਹਨੇ ਕਿਹਾ? ਇਹਦਾ ਫਾਇਦਾ ਕੀ ਹੋਇਆ ਕਿਹਨੇ ਕਿਹਾ? ਇਹਦਾ ਕੀ ਫਾਇਦਾ ਹੋਇਆ? ਇਹ ਆ ਐ ਨਹੀਂ ਹੋਇਆ, ਆ ਤਾਂ ਫਾਇਦਾ ਕੀ ਹੋਇਆ? ਠੀਕ ਹੈ ਜੀ, ਇਹਦਾ ਕੋਈ ਫਾਇਦਾ ਨਹੀਂ ਹੋਇਆ। ਇਹ ਇਹ।